ਮੈਂ ਤਾਂ ਐਂ ਕਹਿੰਦੀ ਤੀ ਸਾਰੀਆਂ ਨੂੰ ਛੋਲ ਦੇ ਦਾਂਗੇ, ਇੱਕ ਤਾਂ ਆਨੰਦਪੁਰ ਨੂੰ, ਇੱਕ ਗੁਰਦੇਵਪੁਰ ਨੂੰ, ਇੱਕ ਨਿਹਾਲੋ ਨੂੰ, ਇੱਕ ਚਤਿੰਨੋ ਨੂੰ, ਇੱਕ ਗੁਰਦੇਵ ਨੂੰ। ਉਹ ਪਰਲੇ ਘਰ ਵਾਲੀ ਹੈ ਗੁਰਦੇਵ ਹੈ। ਇਹਨਾਂ ਨੂੰ ਇਹ ਦੇ ਕੇ ਆਪਾਂ ਸਾਰੀਆਂ ਨੂੰ ਆਪਣੇ ਕੰਨੀ ਕਰ ਲਾਂਗੇ ਹੌਲੀ ਹੌਲੀ।
ਕੀ ਸਕੀਮਾਂ ਲਾਉਣ ਲੱਗ ਰਹੀ ਐ?
ਐਂ ਲਾਉਣੀਆਂ ਮੈਂ ਤਾਂ ਸਕੀਮਾਂ ਵੀ ਜਿਹੜੀਆਂ ਬੁੱਢੀਆਂ ਨੇ ਮੇਰੇ ਕੋਲੇ ਆਉਂਦੀਆਂ ਨੇ, ਉਨ- ਉਹਨਾਂ ਨੂੰ ਛੋਲ ਦੇ ਦਾਂਗੇ ਆਪਾਂ, ਉਹ ਬੂਟਾ ਵਧੀਆ ਪਵਾ ਦੇਣਗੀਆਂ ਸਾਰੇ ਟੱਬਰ ਦੀਆਂ ਆਪਦੇ ਨੇ।
ਆਹੋ, ਮੇਰੀ ਗੱਲ ਸੁਣ, ਐ ਕਿਵੇਂ ਲੋਟ ਆਊਗਾ ਆਪਣਾ?
ਹੂੰ।
ਇਹ ਤਾਂ ਬਹੁਤ ਖਰਚਾ ਹੋ ਜੂ। ਮੈਂ ਤਾਂ ਰਾਤ ਹਿਸਾਬ ਲਾਇਆ ਸੀ, ਜਿਵੇਂ ਅਠਾਰਾਂ ਸੌ ਵੋਟ ਹੈ ਆਪਣੇ ਪਿੰਡ ਦੀ, ਅੱਠ ਸੌ ਵੋਟ ਬਣ ਗਈ ਜਨਾਨੀਆਂ ਦੀ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਐ ਤਾਂ ਫਿਰ ਚਾਰ ਪੰਜ ਲੱਖ ਤਾਂ ਉਹਨਾਂ ਦੀ ਹੋ ਗਿਆ। ਹੁਣ ਤੂੰ ਸ਼ੌਲਾਂ ਦਾ ਲੈ ਕੇ ਬਹਿ ਗਈ ਵਿੱਚ, ਉਹ ਤਾਂ ਸੂਟਾਂ ਸੂਟਾਂ ਦੀ ਹੋ ਗਿਆ ਇੰਨਾ ਪੈਸਾ ਤਾਂ।
ਫਿਰ ਤੂੰ ਸੂਟ ਦੇਵੇਂਗੀ, ਫਿਰ ਮੇਰੀ ਕਿਤੇ ਚੱਲਦੀ ਹੋਣੀ ਫਿਰ ਹੁਣ।
ਮੈਂ ਕਾਹਨੂੰ ਦੇਵਾਂਗੀ ਸੂਟ? ਉਹ ਤਾਂ ਜੱਗੇ ਨੇ ਗੱਲ ਛੇੜ ਲਈ ਕੱਲ, ਮੈਂ ਕਿਹਾ ਚੱਲ ਭਈ ਠੀਕ ਹੈ ਦੇ ਦੋ ਸੂਟ, ਚੱਲ ਜਿਵੇਂ ਕਰਨਾ ਹੈ।
ਅੱਛਾ, ਫਿਰ ਹੁਣ ਕੀ ਕਰੀਏ?
ਹਾਂ,
ਫਿਰ ਹੋਰ ਕਿਵੇਂ ਜਾਣ ਲੱਗਣਗੀਆਂ ਆਪਣੇ ਮਗਰ? ਉਹ ਲੱਗਣੀਆਂ ਵੀ ਚਾਹੀਦੀਆਂ ਨੇ, ਬੁੜੀਆਂ ਲੱਗਣਗੀਆਂ ਤਾਂ ਵੋਟਾਂ ਪੈਣਗੀਆਂ, ਤੈਨੂੰ ਕੀ ਪਤਾ ਹੈ।
ਮੇਰੀ ਗੱਲ ਸੁਣ, ਜੇ ਵਿੱਚੋਂ ਪੰਜ ਦਸ ਜਣੀਆਂ ਰਹਿ ਗਈਆਂ ਫਿਰ ਉਹ ਗੁੱਸਾ ਕਰਨਗੀਆਂ, ਉਹਨਾਂ ਨੇ ਵੋਟ ਪਾਉਣੀ, ਨਾਲੇ ਹਰਖ ਕਰਨਗੀਆਂ ਆਪਣੇ ਤੇ।
ਹਾਂ, ਫਿਰ ਤੂੰ ਜੱਗੇ ਨਾਲ ਸਲਾਹ ਕਰ ਲੈ, ਫਿਰ ਹੋਰ ਕਿਵੇਂ ਕਾ- ਕਾਸੇ ਨਾਲ ਤਾਂ ਉਹ ਵਿੜਨਗੀਆਂ ਆਪਣੇ ਕੰਨੀ ਹੋਣਗੀਆਂ। ਥੋੜਾ ਕਹਣਾ ਦੇ ਦਾਂਗੇ, ਫਿਰ ਅੰਦਰੋਂ ਅੰਦਰੋਂ ਅੰਦਰ ਹੀ ਦੇ ਆਵਾਂਗੇ, ਚੋਰੀਆਂ ਦੇ ਆਵਾਂਗੇ ਸਭ ਤੋਂ।
ਨਹੀਂ, ਮੇਰੀ ਗੱਲ ਸੁਣ, ਗੱਲ ਦਾ ਤਾਂ ਪਤਾ ਲੱਗੇ ਜਾਂਦਾ ਹੈ। ਇੱਕ ਦੂਜੇ ਨੂੰ ਦੱਸ ਦਿੰਦੀਆਂ ਨੇ। ਜੇ ਵਿੱਚੋਂ ਦਸ ਜਣੀਆਂ ਵੀ ਰਹਿ ਗਈਆਂ ਨਾ, ਵੀਹ ਤੀਹ ਦੀਆਂ ਵੋਟਾਂ ਹੋਰ ਪਾੜ ਦੇਣਗੀਆਂ ਕਹਿ ਕਹਿ ਕੇ।
ਆਓ ਨਾ, ਜਿਹੜੀਆਂ ਮੇਰੇ ਨਾਲ ਦੀਆਂ ਬੁੜੀਆਂ ਨੇ ਉਹਨਾਂ ਨੂੰ ਤਾਂ ਮੈਂ ਚੰਗੀ ਤਰ੍ਹਾਂ ਸਮਝਾ ਦੂੰ ਵੀ ਬ- ਬਾਹਰ ਗੱਲ ਨਾ ਜਾਵੇ ਤੁਹਾਡੀ।
ਚੱਲ ਦੇਖ ਲੈ, ਜੱਗੇ ਨੂੰ ਪੁੱਛਦੇ ਆ ਫਿਰ।
ਹਾਂ, ਜੱਗੇ ਨੂੰ ਪੁੱਛ, ਫਿਰ ਉਹਦੇ ਨਾਲ ਸਲਾਹ ਕਰ। ਮੈਂ ਤਾਂ ਜਿਹੜੀਆਂ ਬੁੜੀਆਂ ਨੂੰ ਹਾਂ ਕਰਤੀ ਭਈ ਮੈਂ ਤਾਂ ਦੇਣੇ ਲੱਗਣਗੇ, ਫਿਰ ਮੇਰੀ ਤਾਂ ਕਿਤੇ ਚੱਲਣੀ ਓ ਨਹੀਂ।
ਇਹ ਚਲਾਉਣ ਨੂੰ ਕੀ ਗੱਲ ਹੈ ਇਹ? ਤੂੰ ਤਾਂ ਸਾਰਾ ਦਿਨ ਬਸ ਮੇਰੀ ਚੱਲਦੀ ਨਹੀਂ, ਚੱਲਦੀ ਨਹੀਂ, ਚੱਲਦੀ ਚੱਲਦੀ ਨਹੀਂ, ਹੋਰ ਕੋਈ ਗੱਲ ਨਹੀਂ ਤੇਰੇ ਲਈ।
ਫਿਰ ਫਿਰ ਚੱਲਦੀ ਤਾਂ ਨਹੀਂ, ਫਿਰ ਤੂੰ ਤਾਂ ਮੇਰੀ ਮੰਨਦੀ ਓ ਨਹੀਂ ਕੋਈ ਗੱਲ ਵੀ। ਇੱਕ ਗੱਲ ਇੱਕ ਗੱਲ ਤਾਂ ਮੰਨ ਲਿਆ ਕਰ ਮੇਰੀ।
ਕੀ ਨਹੀਂ ਮੰਨਦੀ? ਤੇਰਾ ਵੀ ਘਰ ਹੋਣਾ, ਸਾਰਿਆਂ ਦਾ ਹੋਊਗਾ ਖਰਚਾ।
ਘ- ਘਰ ਤਾਂ ਮੇਰਾ ਹੈ, ਫਿਰ ਜਦ ਜਦ ਮੇਰੀਆਂ ਸਹੇਲੀਆਂ ਮੇਰੇ ਕੋਲੇ ਆਉਂਦੀਆਂ ਨੇ, ਫਿਰ ਉਹਨਾਂ ਨੂੰ ਕੁਛ ਤਾਂ ਕਹਾਂ ਮੈਂ ਵੀ ਕਿਵੇਂ ਕਾ ਖੜੇ ਹੁੰਦੇ ਹੋ ਤੁਸੀਂ, ਫਿਰ ਉਹਨਾਂ ਨੂੰ ਲਾਲਚ ਦੇ ਕੀ ਕਰਾਂਗੇ ਆਪਾਂ ਨੇ ਆਪਣੇ ਕੰਨੀ।
ਹਾਂ ਫਿਰ ਐ ਨਹੀਂ ਲੋਟ ਆਉਂਦਾ ਹੈਗਾ, ਫਿਰ ਆਪਾਂ ਸੋਚ ਦੁਬਾਰੇ ਸਲਾਹ ਕਰਦੇ ਆਂ ਜੱਗੇ ਨਾਲ।
ਚੰਗਾ ਚੰਗਾ, ਫਿਰ ਜੱਗੇ ਨਾ ਜੱਗੇ ਨਾ ਕਰ ਲੈ ਸਲਾਹ, ਫਿਰ ਜਿਵੇਂ ਕਰਨੀ ਹੈ ਭਾਈ ਤੇਰੀ ਮਰਜ਼ੀ ਹੈ, ਮੇਰੀ ਨਹੀਂ ਚੱਲਣ ਦਿੰਦੇ ਦੋਏ ਨੇ।
ਮੈਂ ਮਾਰਦੀ ਆਂ ਬੋਲ ਜੱਗੇ ਨੂੰ। ਆਹੋ, ਐ ਨਹੀਂ ਵੀ ਲੋਟ ਆਉਣਾ।
ਇਹਨਾਂ ਨੇ ਤੇ ਗਿੱਟ ਮਿੱਟ ਅੰਦਰ ਹੀ ਕਰਕੇ ਰੱਖਦੇ ਨੇ। ਮੈਂ ਤਾਂ ਉਹਨਾਂ ਬੁੜੀਆਂ ਨੂੰ ਫਿਰ ਵੀ ਜਵਾਬ ਦੇ ਦੂੰਗੀ, ਹੋਰ ਕੀ ਕਰੂੰ।
ਸੱਚੇ ਪਾਤਸ਼ਾਹ ਮਾਫੀ ਗੁਰੂ। ਦੂਜਾ ਦਿਨ ਆ ਵੋਟਾਂ ਦਾ ਅੱਜ। ਐ ਜਣ ਬਰੋਦੇ ਦੰਦਣਾ ਕਾਨੂੰ ਉੱਠੇ ਆਪਣੇ ਬਰੋਬਰ ਕੋਈ ਫਿਰ ਕਰੂਗਾ ਮਾਲਕ। ਚਾਹ ਪੁੱਛੀ ਤੇ ਜੇ।
ਚਾਹ ਬਣ ਗਈ ਤੇਜੋ?
ਚਾਹ ਤਾਂ ਹਾਂ ਬਣ ਗਈ, ਅੰਦਰ ਬਣੀ ਪਈ ਆ ਚਾਹ ਤਾਂ।
ਅੱਛਾ।
ਲਿਆ ਦਿੰਨੀ ਆ ਮੈਂ।
ਉਰੇ ਅੱਜ ਕੀ ਰੱਖਿਆ ਹੈ?
ਵੇ ਪਾਣੀ ਧਰਦੀ ਆ, ਉਹ ਕਲੇਸ਼ ਕਰਦੀ ਆ ਸਾਰਾ ਦਿਨ, ਕਹਿੰਦੀ ਪਾਣੀ ਚੁੱਲ੍ਹੇ ਤੇ ਕਰਿਆ ਕਰ, ਪਾਥੀਆਂ ਕਹਿੰਦੀ ਕਾਹਦੇ ਵਾਸਤੇ ਲੈਤੀਆਂ ਨੇ।
ਪੰਜ ਰੁਪਏ ਪਾਥੀ ਹੋ ਰਹੀ ਹੈ।
ਉਹਨੂੰ ਕੌਣ ਸਮਝਾਵੇ ਫਿਰ?
ਕੀ ਸਮਝਾਈਏ
ਵੀ ਏਦੂ ਤਾਂ ਗੈਸ ਸਸਤਾ ਪੈਂਦਾ ਹੈ, ਪਾਥੀਆਂ ਨੂੰ ਤਾਂ।
ਹੋਰ ਗੈਸ ਸਸਤਾ ਪੈਂਦਾ ਹੈ।
ਹੋਰ ਹੋਰ
ਅੰਦਰ ਵੀ ਹੈ ਚਾਹ?
ਆਹੋ ਚੱਲ ਮੈਂ ਲਿਆ ਦਿੰਨੀ ਆ ਚਾਹ, ਲੈ ਫੜ, ਬਹਿ ਜਾ ਤੂੰ।
ਲਿਆ। ਉਰੀ ਬੈਠਾ।
ਮੈਂ ਚਾਹ ਲਿਆਉਣੀ ਆ, ਉੱਥੇ ਬਹਿ ਜਾ, ਤੇਰੀ ਮਾਂ ਕੋਲੇ ਗੱਲ ਕਰਨੀ ਆ ਨਾਲੇ।
ਅੱਛਾ।
ਆਹੋ।
ਵਾਹਿਗੁਰੂ। ਹਾਂ ਮਾਤਾ।
ਹਾਂ ਠੀਕ ਆ ਪੁੱਤ।
ਕਿਵੇਂ ਬਹਿ ਗਈ?
ਸੋਫਤੀ ਭਾਈ।
ਕੀ ਕਹਿੰਦੀ ਤੇ ਜੋ ਕੀ ਗੱਲ ਕਰਨੀ ਹੈ?
ਤੇ ਜੋ ਆਈ ਨੇ, ਮੈਂ ਤਾਂ ਇਹ ਕਿਹਾ ਸੀ ਵੀ ਜਿਹੜੀਆਂ ਮੇਰੇ ਪੰਜ ਸੱਤ ਕੁ ਬੁੜੀਆਂ ਮੇਰੇ ਕੋਲ ਆਉਂਦੀਆਂ ਨੇ, ਵੀ ਉਹਨਾਂ ਨੂੰ ਛੋਲ ਜੇ ਦੇ ਦਾਂਗੇ ਆਪਾਂ।
ਹਾਂ, ਅੱਛਾ।
ਸਾਰੇ ਪਰਿਵਾਰ ਦੀਆਂ ਵੀ ਵੋਟਾਂ ਆਪਣੀ ਕੋਲ ਪਾ ਦੇਣਗੀਆਂ। ਉਹ ਕਹਿੰਦੀ ਖਰਚਾ ਜ਼ਿਆਦਾ ਹੋ ਜੂ।
ਪੰਜ ਸੱਤ ਨਹੀਂ ਹੈਗੇ ਬੇਬੇ, ਫਿਰ ਇਸ ਹਿਸਾਬ ਨਾਲ ਅੱਠ ਸੌ ਅਠਾਰਾਂ ਸੌ ਵੋਟ ਚੋਂ ਅੱਠ ਸੌ ਬੁੜੀਆਂ ਦੀ ਵੋਟ ਹੈ।
ਆ ਲੈ ਫੜ।
ਹੈਗੀ ਤਾਂ ਹੈ, ਉਹਨਾਂ ਨੂੰ ਅੰਦਰ ਗਤੀ ਦੇ ਦਾਂਗੇ।
ਅੰਦਰ ਗਤੀ ਪਤਾ ਲੱਗ ਜਾਂਦਾ ਹੈ।
ਲੱਗ ਜਾਂਦਾ ਹੈ।
ਹਾਂ ਉਹ ਦੱਸਣਗੀਆਂ।
ਐ ਤਾਂ ਤੂੰ ਨਾ ਵੋਟਾਂ ਪਾੜ ਜਾਣਗੀਆਂ, ਇਹ ਕੋਈ ਗੱਲ ਹੈ ਸਿਆਣੇ ਵਾਲੀ? ਉਹ ਤਾਂ ਤੂੰ ਕਹਿੰਦੀ ਆ ਮੈਂ ਸਿਆਣੀ ਆ, ਕਹਿੰਦੀ ਕਹਿੰਦੀ ਮੈਨੂੰ ਅਕਲ ਹੈ ਜ਼ਿਆਦੇ।
ਮੈਂ ਤਾਂ ਕਾਹਨੂੰ ਸਿਆਣੀ ਆ, ਮੈਥੋਂ ਤਾਂ ਕਿਹੜੀ ਸਿਆਣੀ ਚੱਲਦੀ ਹੈ ਮੇਰੀ। ਸਾਰਾ ਦਿਨ ਤੁਸੀਂ ਤਾਂ ਮੈਨੂੰ ਪੁੱਠੀ ਚੱਲਦੇ ਹੋ, ਕਾਹਨੂੰ ਮੇਰਾ ਮਨ ਮੇਰੀ ਗੱਲ
ਤੂੰ ਐਂ ਦੱਸ ਬੇਬੇ,
ਨਾ ਦੇਖ ਲੈ ਕੋਈ
ਮੰਨਦੇ ਨਹੀਂ ਤੁਸੀਂ।
ਜਦੋਂ ਦੋ ਨੂੰ ਸੌ ਦੇ ਤੇ ਉਹ ਦੂਜਿਆਂ ਦੋ ਨੂੰ ਚਾਰ ਨੂੰ ਹੋਰ ਦੱਸਣਗੀਆਂ ਉਹ।
ਕੰਮ ਹੋ।
ਚੱਲ ਭਾਈ ਤੁਹਾਡੀ ਸਲਾਹ ਹੈ ਫਿਰ, ਜਿਵੇਂ ਦੱਸੋਗੇ ਕਰੋਗੇ ਉਵੇਂ ਜਿਵੇਂ ਠੀਕ ਹੈ ਫਿਰ। ਮੈਂ ਉਹਨਾਂ ਉਹਨਾਂ ਨੂੰ ਮੈਂ ਕਹਿ ਦੂੰ ਵੀ ਮੇਰੀ ਤਾਂ
ਇੰਨਾ ਵਾਧਾ ਨਹੀਂ ਵਧਾਉਂਦੇ ਆਪਾਂ।
ਪਹਿਲਾਂ ਕਲੇਸ਼ ਪਾ ਕੇ ਬਹਿ ਜਾਂਦੀ ਐ।
ਚੱਲਦੀ ਨਹੀਂ।
ਮੈਂ ਰਾਤ ਸਾਰਾ ਹਿਸਾਬ ਲਾਇਆ ਤੀ
ਮੈਂ
ਹੂੰ
ਵੀ ਚਾਰ ਪੰਜ ਲੱਖ ਰੁਪਏ ਦਾ ਬਣ ਗਿਆ ਸੂਟਾਂ ਸਾਟਾਂ ਦਾ ਲਾ ਕੇ।
ਬਣੂਗਾ।
ਹੁਣ ਇਹ ਫਿਰ ਇਹ ਕਹਿੰਦੀ ਸ਼ਾਲ ਦੇਣੇ ਨੇ ਮੈਂ ਆਪਦੀਆਂ ਸਹੇਲੀਆਂ ਨੂੰ।
ਉਹਨੇ ਦੀ ਸੌਲ ਪੈਣਗੇ ਫਿਰ।
ਸ਼ਾਲ ਪੈਣਗੇ ਹਾਂ, ਪੰਜ ਸੌ ਪੰਜ ਸੌ ਤੋਂ ਘੱਟ ਤਾਂ ਜਿਵੇਂ ਸ਼ਾਲ ਨਹੀਂ ਆਉਂਦਾ ਹੈਗਾ।
ਆਉਂਦਾ ਨਹੀਂ।
ਤੇ ਜੇ ਵਧੀਆ ਲੈਣਾ ਤਾਂ ਹਜ਼ਾਰ ਦਾ ਸ਼ਾਲ ਆਊਗਾ, ਮੀਡੀਅਮ ਜਾਓ ਵੀ।
ਆਊਗਾ।
ਇੱਕ ਗੱਲ ਹੋਰ ਆ, ਮੇਰੀ ਗੱਲ ਸੁਣ, ਤੂੰ ਵਿੱਚ ਵਾਢਾ ਨਾ ਦਿਆ ਕਰ।
ਚੱਲ ਹਾਂ
ਐ ਤਾਂ ਫਿਰ ਬੰਦੇ ਰਹਿ ਗਏ ਹਜ਼ਾਰ ਵਿੱਚੇ, ਹਜ਼ਾਰ ਬਾਰਾਂ ਸੌ ਵੋਟ ਬੰਦਿਆਂ ਦੀ ਰਹਿ ਗਈ, ਉਹ ਬਹੁਤ ਕੁਛ ਭਾਲਣਗੇ।
ਚੱਲ ਮੈਂ ਫਿਰ ਉਹਨਾਂ ਨੂੰ ਸ਼ਰਾਬ ਬਣੀ ਵੀ ਚਾਹੀਦੀ ਹੈ, ਸ਼ਰਾਬ ਤਾਂ ਹਾਂ।
ਸ਼ਰਾਬ ਤਾਂ ਮੈਂ ਦੱਸਦਾ ਬੇਬੇ ਤੈਨੂੰ ਗੱਲ ਆ, ਅਸਲ ਤਾਂ ਆਪਣੇ ਵਿਰੁੱਧ ਵੋਟਾਂ 'ਚ ਨਹੀਂ ਉੱਠਦਾ ਕੋਈ।
ਅੱਛਾ।
ਜੇ ਨਾ ਉੱਠੇ ਕੋਈ ਆਪਾਂ ਖਰਚਾ ਕਾਹਤੋਂ ਕਰਾਂਗੇ?
ਫਿਰ ਤਾਂ ਲੋਟ ਹੈ, ਫਿਰ ਤਾਂ ਜੰਮੀ ਲੋਟ ਆ ਗਈ ਕਹਾਣੀ।
ਜੇ ਆਪਣੇ ਬਰੋਬਰ ਉੱਠੂਗਾ ਕੋਈ ਤਾਂ ਖਰਚਾ ਹੋਊਗਾ, ਜੇ ਨਾ ਹੋਇਆ ਕੋਈ।
ਕੋਈ ਪਤਾ ਨਹੀਂ, ਉਹ ਤਾਂ ਟਾਈਮ ਤੇ ਪਤਾ ਲੱਗੂਗਾ। ਐ ਨਹੀਂ ਪਤਾ ਪੰਜ ਖੜੇ ਹੋ ਜਾਣ ਤੇਰੇ ਜੇ ਕੀ ਜਿੱਦ ਚ। ਆਪਣੇ ਤੇ ਲੋਕ ਲੱਗਦੇ ਨੇ ਪੰਜ ਚਾਰ ਜਣੇ, ਮੈਨੂੰ ਸਾਰਾ ਪਤਾ ਹੈ।
ਹਜੇ ਤਾਂ ਕੋਈ ਉੱਠੀ ਨਹੀਂ ਭਾਵ ਜੀ, ਫਿਰ ਦੇਖੋ ਕੀ ਬਣਦਾ।
ਬਾਕੀ ਮੇਰੀ ਗੱਲ ਸੁਣਾ, ਉਹ ਡੱਬੇ ਭਾਲਣਗੇ ਜਿਹੜੇ ਨਸ਼ਾ ਨਹੀਂ ਕਰਦੇ,
ਉਹ ਤਾਂ
ਹਾਂ ਉਹ ਤਾਂ ਡੱਬੇ
ਹੈ
ਪਾਲਣਗੇ,
ਪਾਲਣਗੇ।
ਉਹਨਾਂ ਨੂੰ ਡੱਬੇ ਚਾਹੀਦੇ ਨੇ।
ਹਾਂ
ਫਿਰ ਤਾਂ ਹਲ- ਕੜਾਹੀ ਵੀ ਚੜਾਉਣੀ ਪਊਗੀ ਘਰੇ।
ਚੜਾਉਣੀ ਪਊ ਤਾਂ ਮਹਿੰਗੀ ਪਊ ਤਾਂ।
ਹਾਂ, ਮੁੱਲ ਦੀ ਮਠਿਆਈ ਮਹਿੰਗੀ ਪਊਗੀ, ਨਾਲੇ ਕੋਈ ਖਾਂਦਾ ਨਹੀਂ ਹੈਗਾ,
ਹੂੰ
ਫਿਰ ਮੈਂ ਉਦੋਂ ਗੱਲ ਸੁਣੋ ਮੇਰੀ,
ਵਧੀਆ ਨਹੀਂ ਹੁੰਦੀ ਹੈਗੀ।
ਹਾਂ
ਸਿਆਣੇ ਦੀ ਚੱਲਣ ਨਹੀਂ ਦਿੱਤੀ। ਮੈਂ ਤੁਹਾਨੂੰ ਐਂ ਕਿਹਾ ਸੀ ਵੀ ਖੜੇ ਨਾ ਹੋ, ਵੀ ਕਰ ਖੰ- ਖੰਗਲ ਕਰ ਦਿੰਦੇ ਨੇ ਵੋਟਾਂ ਵਾਲੇ ਤਾਂ।
ਬੇਬੇ ਤੂੰ ਤਾਂ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਰ ਰਹੀ ਹੈ।
ਘਾਟੇ ਕਿ ਨਹੀਂ ਜਾਊਗੀ ਇਹ ਤਾਂ ਸਾਰਾ ਟਾਈਮ।
ਹਾਂ ਕੋਈ ਚੰਗੀ ਵੀ ਸੋਚਿਆ ਕਰ ਕਦੇ।
ਚਲੋ ਠੀਕ ਹੈ, ਜੇ ਇੱਥੇ ਸਰਪੰਚ ਹੋ ਜਾਏਗਾ ਮੈਨੂੰ ਤਾਂ ਸ਼ਾਬਾਸ਼ੀ ਮਿਲੂਗੀ ਜਿਵੇਂ ਕਰ।
ਪੰਚ ਵਾਲੀ ਗੱਲ ਨਹੀਂ ਬੇਬੇ, ਮੇਰੀ ਗੱਲ ਸੁਣੋ।
ਹਾਂ।
ਇਹ ਹੁਣ ਤਾਂ ਕਿੱਲਾ ਲੱਗੂ, ਜਦ ਤਾਂ ਚਾਰ ਕਿੱਲੇ ਬਣ ਜਾਣਗੇ।
ਅੱਛਾ।
ਸੱਟੇ ਵਾਲਾ ਕੰਮ ਹੁੰਦਾ ਤਾਂ ਐ ਗੱਲਾਂ ਨਾਲ ਹੀ ਬਣਦਾ ਹੁੰਦਾ, ਜਾਂ ਉਧਰ ਹੋ ਜਾ ਉਧਰ ਹੋ ਜਾ। ਜਦ ਤੁਸੀਂ ਐ ਨਹੀਂ ਘਰੇ ਪੁੱਸੀ ਪੂਰੇ ਪੱਕਦੇ ਹੁੰਦੇ, ਜਾਂ ਤਾਂ ਕਿੱਲਾ ਵਿਕੇਗਾ ਸਮਝ ਲਓ, ਹੁਣ ਲੋਕ ਖਾ ਜਾਣਗੇ ਜਾਂ ਫਿਰ ਲੋਕ ਤਿੰਨ ਕਿੱਲੇ ਬਣਾ ਜਾਣਗੇ।
ਹਾਂ ਹਾਂ। ਜੇ ਬਣ
ਹਾਂ, ਕਿੱਲੇ ਦੇ ਪੈਸੇ।
ਫੈਸਲਾ ਤੁਹਾਡੇ ਹੱਥ 'ਚ ਹੈ ਇਹ।
ਜੇ ਤਾਂ ਬਣ ਜਾਣਗੇ ਫਿਰ ਤਾਂ ਇਹੀ ਜੀ ਗੱਲ ਹੀ ਨਹੀਂ ਜੀ, ਜੇ ਨਾ ਬਣੇ ਫਿਰ ਤਾਂ ਔਖੀ ਹੈ।
ਫਿਰ ਔਖਾ ਇਹ, ਤੁਸੀਂ ਮਨ ਬਣਾਓ ਪਹਿਲਾਂ ਆਪਦਾ, ਤੁਸੀਂ ਤਾਂ ਇੱਧਰ ਹੋਣ ਲੱਗ ਰਹੇ ਹੋ ਕਰਨਾ।
ਮੇਰੀ ਗੱਲ ਸੁਣੋ ਬਈ, ਮੇਰੀ ਗੱਲ ਸੁਣੋ, ਜੇ ਤਾਂ ਪਿੰਡ ਦਾ ਸੁਧਾਰ ਕਰਨਾ ਹੈ, ਕੁਛ ਨਹੀਂ ਹੁੰਦਾ, ਕਿੱਲਾ ਕੋਈ ਲੋੜ ਨਹੀਂ ਵੇਚਣ ਦੀ, ਹੈਗੇ ਨੇ ਬਾਈ ਸਾਡੇ ਲਈ
ਹੂੰ।
ਹੈ
ਪੈਸਾ ਪੈਸਾ ਲੱਗਣਗੇ ਬਾਈ, ਗੱਲ
ਪੈਸੇ।
ਦਸ ਲੱਖ ਦਾ ਇਹਦੇ
ਕਰਦਾ
ਹਾਂ,
ਅਕਾਊਂਟ 'ਚ ਪਿਆ ਹੈ।
ਜਦੋਂ ਪੱਚੀ ਲੱਖ ਰੁਪਏ ਲੱਗ ਗਿਆ, ਕਿੱਲੇ ਦਾ ਮੁੱਲ ਲੱਗ ਗਿਆ, ਮੈਂ ਕਹਿ ਰਿਹਾ
ਲੱਗ ਜਾਣਗੇ ਫਿਰ ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ ਪੈ ਲੱਗਦੇ ਹੁੰਦੇ ਨੇ ਪੈਸੇ ਤਾਂ।
ਅਸੀਂ ਤਾਂ ਭਲਾ ਕਰਨਾ ਹੈ,
ਹਾਂ ਹਾਂ
ਹਾਂ
ਅਸੀਂ ਲਾਲਚ ਨਹੀਂ ਦੇਖਣਾ ਹੈਗਾ। ਤੂੰ ਤਾਂ ਇੱਧਰ ਹੋ ਜਾ ਕਰ, ਲਾਲਚ ਨਹੀਂ ਤੂੰ ਤਾਂ।
ਚੱਲ ਠੀਕ ਠੀਕ ਹੈ ਫਿਰ ਤਾਂ।
ਹਾਂ,
ਹਾਂ, ਪੱਚੀ ਤੀਹ ਲੱਖ ਰੁਪਏ ਮੰਨ ਕੇ ਚੱਲੋ। ਹਾਂ, ਫਿਰ ਬਣ ਵੀ ਜਾਣਗੇ ਜਦੋਂ
ਚਲੋ ਮੈਂ ਤਾਂ ਕੁਛ ਨਹੀਂ
ਹਾਂ, ਬਣਨ
ਸੁਧਾਰ ਕਰਨੇ
ਬਸ ਫਿਰ ਲੱਗ।
ਨਾ ਬਣਨ, ਬਣਾਉਣ ਪਿੱਛੇ ਨਹੀਂ ਸਾਨੂੰ ਕੋਈ, ਤਾਂ ਸੇਵ ਹੀ ਕਰਨੀ ਹੈ ਬਸ।
ਲੋਕਾਂ ਦੇ। ਬਸ ਸੇਵਾ ਕਰਨੇ ਬਸ ਠੀਕ ਹੈ ਫਿਰ।
ਮੈਂ ਕਹਿੰਦੀ ਆ ਮੈਂ ਤਾਂ ਵੀ ਇੱਕ ਹਿਸਾਬ ਨਾਲ ਚੱਲੋ, ਵੀ ਜਿਵੇਂ ਸੂਟ ਸ਼ਾਲ ਵੀ ਐ ਲੋਟ ਨਹੀਂ ਆਉਣਾ ਲੋਕਾਂ ਦਾ, ਤੂੰ ਨਾ ਵੋਟਾਂ ਪੜ ਜਾਣਗੀਆਂ।
ਚਲੋ ਨਾ ਦਿਓ ਭਾਈ, ਨਾ ਦਿਓ।
ਇੱਕੋ ਰਸ ਹਿਸਾਬ ਰੱਖ ਲਓ। ਹਾਂ, ਹੋਰ ਫਿਰ ਕੀ ਲੈਣਗੇ? ਜਾਂ ਫਿਰ ਲੰਗਰ ਚਲਾ ਦਿਓ, ਮਠਿਆਈ ਚਲਾ ਦਿਓ,
ਹਾਂ, ਇੱਕ
ਲੰਗਰ ਠੀਕ ਹੈ, ਪੁੰਨ ਤਾਂ ਹੋਊ ਖਾਦੇ ਕਮਾਏ ਦਾ।
ਪੁੰਨ ਕਰੋ, ਠੀਕ ਇੱਕ ਕੰਮ ਕਰ ਲਓ,
ਇੱਕ ਕੰਮ ਕਰੋ।
ਹਾਂ, ਲੰਗਰ ਚਲਾ ਲਓ।
ਹਾਂ,
ਜਲੇਬੀਆਂ ਚਲਾ ਦਿਓ, ਸਭ ਦੇ ਘਰ ਪਤੇ ਆਉਂਦੇ ਦੋ ਸਿਰ ਸੇ ਜਲੇਬੀਆਂ, ਇਹ ਕੰਮ ਕਰ ਲਓ।
ਹਾਂ ਖਾ ਹਾਂ, ਢਿੱਡ 'ਚ ਤਾਂ ਪੈਣਗੇ। ਹਾਂ, ਆਹੋ ਫਿਰ।
ਪੰਜ ਚਾਰ ਦਿਨ ਪਹਿਲਾਂ ਲੰਗਰ ਚਲਾ ਦਾਂਗੇ,
ਹਾਂ,
ਹਾਂ
ਸਾਰੇ ਘਰਾਂ ਚ ਨਾਲ ਤੱਕ ਜਵਾਕ ਖਾ ਲੈਣਗੇ, ਕਿਲੋ ਕਿਲੋ ਮਠਿਆਈ ਸਾਰੇ ਘਰਾਂ ਚ ਵੰਡ ਦਾਂਗੇ।
ਹਾਂ ਹਾਂ
ਘਰੇ ਜਵਾਕ ਵੀ ਜਾਣਗੇ ਵੀ ਜਲੇਬੀਆਂ ਆ ਗਈਆਂ, ਵੋਟ ਉਹਨੂੰ ਪਾਓ ਆਪਾਂ।
ਹਾਂ
ਇੱਕ ਪੇਟੀ ਤਾਂ ਅੱਜ ਚੱਕ ਲਿਆਉਣਾ, ਜਿਹੜਾ ਕੋਈ ਘਰੇ ਆਉਂਦਾ ਉਹਨੂੰ ਖਵਾ ਦਿਆ ਕਰੋ ਦੋ ਲੱਡੂ,
ਹਾਂ, ਠੀਕ,
ਹਾਂ ਠੀਕ ਹੈ।
ਉਹ ਮਿੱਠਾ ਮੂੰਹ ਕਰਾਇਆ ਕਰੋ ਜੀ।
ਹਾਂ ਹਾਂ
ਸੂਟਾਂ ਸਾਟਾਂ ਦੀ ਦੇਖੀ ਦੇਖੀ
ਜ਼ਰੂਰੀ ਹੈ।
ਹਾਂ ਹਾਂ ਠੀਕ ਹੈ।
ਸਲਾਹ ਉਹ ਕਰੋ ਨਾਲੇ ਸ਼ੌਲਾਂ ਦੀ।
ਹੈਂ
ਨਾ ਨਾ, ਠੀਕ ਹੈ ਫਿਰ,
ਹਾਂ
ਹਾਂ।
ਹਾਂ, ਇਹ ਕਰਕੇ ਆਪਣਾ ਮਠਿਆਈ ਦਾ ਕੰਮ ਕਰੋ, ਲੰਗਰ ਚਲਾਓ, ਚੱਲਣ ਦੇ ਕੰਮ ਫਿਰ।
ਠੀਕ। ਹਾਂ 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 ਹਾਂ, ਚੱਲੂਗਾ ਫਿਰ।
ਬਈ, ਤੁਸੀਂ ਇਹਨੂੰ ਮਾੜਾ ਮੋਟਾ ਸਮਝਾ ਦਿਓ।
ਕੋਈ ਨਾ ਸਮਝਾਉਂਦਾ,
ਸਾਰਾ ਦਿਨ ਇਹ ਲੜਾਈਆਂ ਤੋਂ ਬਿਨਾਂ ਨੂੰ ਕੋਈ ਕੰਮ ਨਹੀਂ। ਤੇ ਮੈਂ ਚਾਹ ਬਣਾ ਕੇ ਲਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹਦਾ ਦੇਖੇ ਖਰਚ ਦਾ ਬੇਬੇ ਹੁੰਦੇ ਹੋਣਗੇ, ਠੀਕ ਹੈ।
ਚੱਲ ਇਹ ਤਾਂ ਠੀਕ ਹੈ ਮੈਂ।
ਹਾਂ, ਉਹਨੇ ਬਹੁਤ ਪੈਸਾ ਲਾਉਂਦੀ ਹੈ ਵੀ ਨਾਲੇ ਪੁੰਨ ਨਾਲੇ ਫਲੀਆਂ, ਦੋ ਕੰਮ ਹੁੰਦਾ, ਨਾਲੇ ਪਿੰਡ ਦਾ ਸੁਧਾਰ ਹੁੰਦਾ ਹੈ।
ਹਾਂ, ਦੋ ਠੀਕ ਹੈ।
ਕੀ ਹਾਲ ਹੈ ਜੀ?
ਠੀਕ ਠਾਕ, ਵਧੀਆ, ਹੋਰ ਠੀਕ ਹੈ?
ਕਿਵੇਂ ਤੜਕੀ ਰੌਲਾ ਪਾ ਰੱਖਿਆ ਚਬਾਰੇ ਤੇ ਸੌਣ ਵੀ ਨਹੀਂ ਦਿੰਦੇ ਸੀ ਮੈਨੂੰ।
ਸੌਣ ਕੀ ਨਹੀਂ ਦਿੰਦੇ ਪੁੱਤ, ਬਈ ਇਹੀ ਵੋਟਾਂ ਵਾਲਾ ਕੰਮ ਚੱਲ ਰਿਹਾ ਹੁਣ।
ਵੋਟਾਂ ਵਾਲਾ ਤਾਂ ਹੁਣ ਚੱਲੂਗਾ ਤਾਂ ਮਹੀਨਾ ਹੀ ਰੌਲਾ ਪਊਗਾ।
ਮੈਂ ਜਿਹੜੀ ਮੈਂ ਗੱਲ ਕਹੀ ਤੀ ਉਹ ਤਾਂ ਕਰਤੀਆਂ ਕੈਂਸਲ ਹੁਣ।
ਕਿਉਂ, ਤੇਰੀਆਂ ਕੀ ਕੈਂਸਲ ਕਰਤੀਆਂ?
ਮੇਰੇ ਆਈਆਂ ਜਿਹੜੀਆਂ ਮੈਂ ਕਿਹਾ ਤੀ ਚੌਲ ਦੇ ਦਾਂਗੇ ਆਪਾਂ ਬੁੜੀਆਂ ਨੂੰ, ਉਹ ਤਾਂ
ਆਪਾਂ ਰਾਤ ਸਕੀਮ ਲਾ ਕੇ ਹਟੇ ਤੇ ਵੀ ਸ਼ੌਲ ਤਾਂ ਦੇਣੇ ਪੈਣਗੇ।
ਹੈਂ।
ਇੱਕ ਗੱਲ ਹੋਰ ਵੀ ਮੈਂ ਦੇਖੀ ਹੈ, ਤੁਸੀਂ ਵੀ ਸਿਆਣੇ ਬੰਦੇ ਹੋ, ਜਿਹੜੀਆਂ ਬੁੜੀਆਂ ਦੇ ਵੋਟਾਂ ਨੇ ਉਹ ਹੁੰਦੀਆਂ ਨੇ ਪੱਕੀਆਂ, ਠੀਕ ਹੈ?
ਪੱਕੀਆਂ, ਠੀਕ ਹੈ।
ਜਿਹੜੇ ਹੁਣ ਤੂੰ ਮੰਨ ਕੇ ਚੱਲ ਆਹ ਨਿਆਣੇ ਨੇ ਨਵੀਂ ਜੀ ਉਮਰ ਦੇ, ਆਹ ਮੂਸੇ ਵਾਲੇ ਸੁਣਦੇ ਨੇ, ਇਹਨਾਂ ਦੀਆਂ ਵੋਟਾਂ ਵਾਟਾਂ ਦਾ ਯਕੀਨ ਨਹੀਂ ਕੋਈ ਹੈਗਾ।
ਕੀ ਪਤਾ ਭਾਈ ਐਂ ਕਹਿੰਦੇ ਨੇ।
ਇਹ ਤਾਂ ਹੁਣ ਐ ਵੀ ਲੰਗਰ ਲਾ ਦਾਂਗੇ ਮਾਸੀ ਕਹਿੰਦੀ ਵੀ ਲੰਗਰ ਲਾ ਕੇ ਸਾਰੇ ਗਰੀਬ ਵੀ ਸਾਰੇ ਵਿੱਚ ਆ ਜਾਣਗੇ, ਵੀ ਸ਼ੌਰ ਨਹੀਂ ਵੰਡਦੇ, ਫਿਰ ਰੁੱਸ ਜਾਣਗੀਆਂ।
ਨਹੀਂ ਰੁੱਸਣਗੀਆਂ ਤਾਂ ਫਿਰ ਜਿਵੇਂ ਮਰਜ਼ੀ, ਫਿਰ ਐ ਤਾਂ ਖਰਚਾ ਤਾਂ ਕਰਨਾ ਹੀ ਪਊਗਾ
ਮੈਂ ਤਾਂ ਕਿਹਾ ਵੀ ਪੱਚੀ ਤੀਹ ਲੱਖ ਰੁਪਏ ਬਣ ਕੇ ਚੱਲੋ,
ਇਹ ਤਾਂ ਸਾਰੀ ਸਲਾਹ
ਨਾ। ਪੱਚੀ ਲੱਖ ਦਾ ਵੱਟ ਤੇ ਹੈ।
ਵੱਟ ਤੇ ਹੈਗਾ। ਠੀਕ ਹੈ।
ਸਲਾਹ ਕਰ ਲਈ, ਕਹਿੰਦੇ ਬਾਈ ਲੰਗਰ ਲਾ ਦਾਂਗੇ ਬਾਈ, ਹੋਰ ਕੀ ਕਰੀਏ ਫਿਰ, ਮੈਂ ਚੁੱਪ ਕਰ ਗਈ ਪੁੱਤ, ਹੋਰ ਕੀ ਹੈ।
ਨਹੀਂ ਇਕੱਲੇ ਲੰਗਰ ਨਾਲ ਕਿਵੇਂ ਸਰੂਗਾ? ਸਾਰਾ ਪਿੰਡ ਤਾਂ ਆਪਣਾ ਅਮਲੀ ਹੋਇਆ ਖੜਾ ਹੈਗਾ, ਨਸ਼ੇ ਪੱਤੇ ਬਿਨਾਂ ਨਹੀਂ ਚੱਲਦਾ ਇਹ ਕੰਮ।
ਐਂ ਤਾਂ ਮੈਂ ਉਹਨੂੰ ਕਿਹਾ ਤੀ ਵੀ
ਹਾਂ,
ਭੁੱਕੀ ਮਿਲਦੀ ਨਹੀਂ ਫਿਰ ਗੋਲੀਆਂ
ਦੇਖਾ ਸ਼ਰਾਬ ਵੀ ਦੇਣੀ
ਭੁੱਕੀ ਤਾਂ ਨਾ ਮਿਲਦੀ ਹੈ।
ਮਿਲਦੀ ਆ।
ਹਾਂ, ਛੇ ਹਜ਼ਾਰ ਸੱਤ ਹਜ਼ਾਰ ਰੁਪਏ ਪਤਾ ਨਹੀਂ ਕੀ ਰੇਟ ਹੋ ਰਿਹਾ, ਕੋਈ ਜੋ ਵੀ ਹੈ।
ਚਲੋ ਫਿਰ
ਵੀ ਮੇਰੀ ਗੱਲ ਸੁਣੋ ਮਿੰਦਰ, ਤੂੰ ਤਾਂ ਪਹਿਲਾਂ ਆਪਦਾ ਢਿੱਡ ਧਰ ਲੈਣਾ ਹੈ, ਇੱਕ ਤੂੰ ਸਾਡਾ ਖਰਚਾ ਕਰਾ ਕੇ ਰਾਜੀ ਹੈ ਜਿਆਦੇ ਹੈ, ਤੂੰ ਸਾਡੇ ਤੇ ਰਾਜੀ ਨਹੀਂ, ਤੂੰ ਇਹੀ ਜੀ ਤੂੰ ਚੰਗਾ ਰਿਸ਼ਤੇਦਾਰ ਹੈ।
ਠੀਕ ਹੈ।
ਗੱਲ ਸੁਣ ਲਓ ਮੇਰੀ ਤੁਸੀਂ, ਪਿਛਲੇ ਸਾਲ ਜਦੋਂ ਵੋਟਾਂ ਦੀਆਂ ਮੇਰੇ ਪਿੰਡ 'ਚ ਮੇਰੀ ਡਿਊਟੀ ਸੀਗੀ
ਹਾਂ
ਭੁੱਕੀ ਤੇ।
ਭੁੱਕੀ ਤੇ ਨਸ਼ੇ ਪੱਤੇ ਤੇ, ਉਹ ਸੱਤ ਸੌ ਅੱਸੀ ਵੋਟਾਂ ਨਾਲ ਜਿੱਤਿਆ ਸੀਗਾ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ
ਅੱਛਾ,
ਜਿਹੜੇ ਹਿਸਾਬ ਨਾਲ ਤੁਸੀਂ ਕਹਿੰਦੇ ਹੋ ਫੂਸੀ ਪੂੜੇ ਨਹੀਂ ਪੱਕਦੇ ਹੈਗੇ, ਹੁਣ ਉਹ ਟਾਈਮ ਗਿਆ, ਹੁਣ ਲੋਕ ਖਰਚਾ ਕਰਾਉਂਦੇ ਨੇ।
ਠੀਕ ਹੈ।
ਹਾਂ ਹੁਣ ਬਣਾ
ਕੀ ਪਤਾ ਕਿੰਨਾ ਕੁ ਡਾਈ ਹੋਣਾ ਤੇ ਡਾਇਆ ਹੋਣਾ ਅਗਲੇ ਦਾ ਘਰ ਕਿੰਨਾ ਕੁ ਖਰਾਬ ਕਰਾਇਆ ਹੋਣਾ।
ਨਾ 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 ਸੁਣੋ ਮੇਰੀ ਗੱਲ, ਜੇ ਤੁਸੀਂ ਬਣਾ ਵੀ ਲਓਗੇ ਉਹਨੇ ਕਾ ਲੈ
ਹਾਂ ਨਾ, ਸਾਨੂੰ ਨਹੀਂ ਬਣਾਉਣ ਦੀ ਲੋੜ ਹੈਗੀ।
ਮੂੰਹ ਹੀ ਲੱਗਦਾ ਢੰਗ ਮੂੰਹ।
ਹਾਂ,
ਮੈਨੂੰ ਆ ਦੱਸ ਆਇਆ ਪਹਿਲਾਂ ਕੌਣ ਰਹਿੰਦਾ ਹੁੰਦਾ?
ਨਾ ਨਾ ਭੇਡ ਤੈਨੂੰ ਕੋਈ ਨਹੀਂ ਛੱਡਦਾ।
ਹਾਂ
ਸਾਰੀ ਦੁਨੀਆ ਇੱਕ ਕਿਸਾਰ ਨਹੀਂ ਹੈਗੀ ਹੈ, ਵਿੱਚ ਸੱਚੇ ਸੁੱਚੇ ਬੰਦੇ ਵੀ ਬਥੇਰੇ ਨੇ।
ਠੀਕ ਹੈ, ਇਹ ਤਾਂ ਕਹਿਣ ਦੀ ਗੱਲ ਹੁੰਦੀ ਹੈ। ਠੀਕ ਹੈ,
ਅਸੀਂ ਨਹੀਂ ਇਹੋ ਜਿਹਾ ਕੰਮ ਕਰਦੇ, ਖਾਣ ਦੀ ਸੋਚ ਰੱਖ ਕੇ ਨਹੀਂ ਅਸੀਂ ਦੇਖਦੇ।
ਚਲੋ ਹੁਣ ਤਾਂ ਆਪਾਂ ਘਰ ਦਾ ਪਰਿਵਾਰ ਆ, ਛੱਡਦਾ ਕੋਈ ਨਹੀਂ ਹੈਗਾ।
ਦੇਖ ਭਾਈ, ਤੇ ਜੋ ਗੱਲ ਇਹ ਹੈ ਕਿ ਘਰ ਦਾ ਪਰਿਵਾਰ ਹੈ, ਮੈਂ ਤਾਂ ਪਿਛਲੇ ਸਾਲ ਇਲੈਕਸ਼ਨਾਂ 'ਚ ਵੋਟੀ ਡਿਊਟੀ ਰਹੀ ਹੈ ਮੇਰੀ ਪਿੰਡ।
ਤੇਰੀਆਂ ਆਹ ਗੱਲਾਂ ਨੂੰ ਰਹਿਣ ਦੇ ਮਿੰਦਰ, ਮੈਂ ਜਾਣਦੀ ਹਾਂ ਸਭ ਕੁਝ, ਹਾਂ ਚੰਗੀ ਤਰ੍ਹਾਂ।
ਤੁਹਾਡੀ ਮਰਜ਼ੀ ਹੈ ਭਾਈ, ਦੇਖ ਜਿਵੇਂ ਤੁਹਾਡੀ ਸਲਾਹ ਹੈਗੀ ਫਿਰ।
ਹਾਂ ਬਸ ਤੇਰੀ ਸਲਾਹ ਨਾਲ ਨਹੀਂ ਅਸੀਂ ਦੇਖੀ ਚੱਲਦੇ।
ਨਹੀਂ ਗੱਲ ਤਾਂ ਠੀਕ ਹੈ, ਇਹ ਭੁੱਕੀ ਦਾ ਵੀ ਹੀਲਾ ਕਰਨਾ ਪਊ ਫਿਰ।
ਤੂੰ ਤਾਂ ਪੁੱਠੇ ਕੰਮ ਕਰਾਉਣਾ ਤੂੰ ਤਾਂ।
ਸੁਣ ਮੇਰੀ ਗੱਲ ਯਾਰ, ਇਹ ਤਾਂ ਉਹੀ ਨਿਆਣੇ ਵਾਲੀਆਂ ਗੱਲਾਂ ਕਰਦੇ ਨੇ, ਆਇਆ ਭਲਾ ਕਿਵੇਂ ਜਿੱਤਿਆ ਜਾਊਗਾ ਹੈ।
ਨਾ ਨਾ
ਮੇਰੀ ਐਤਕੀ ਤਾਂ ਪਿਛਲੇ ਸਾਲ ਸਰਪੰਚ ਦੀ, ਅੱਜ ਤੋਂ ਤਿੰਨ ਸਾਲਾਂ ਦੀ ਗੱਲ ਹੋ ਗਈ, ਮੇਰੀ ਐਮਐਲਏ ਨਾਲ ਲੱਗੀ ਦੀ ਡਿਊਟੀ।
ਫੇਰ
ਉਦੋਂ ਉਦੋਂ ਅਸੀਂ ਨਾ ਗੱਡੀਆਂ 'ਚ ਤੇਲ ਤੱਕ ਪਵਾਏ ਨੇਗੇ।
ਪਾਉਣੇ ਪੈਂਦੇ ਨੇਗੇ।
ਹੁਣ ਮੇਰੀ ਗੱਲ ਸੁਣ ਪੁੱਤ, ਤੂੰ ਐ ਸਿਆਣਾ, ਉਹ ਨੀ ਆਪਣੀ ਚੱਲਣ ਦਿੰਦੀ, ਉਹ ਤਾਂ ਜਿਵੇਂ ਉਹ ਹੋਊ।
ਚੱਲਣ ਨਹੀਂ ਦਿੰਦੀ, ਫਿਰ ਆਏ ਨਹੀਂ ਜਿੱਤਿਆ ਜਾਂਦਾ।
ਚੱਲ ਦੇਖੀ ਜਾਊਗੀ ਉਹ ਪਰਮਾਤਮਾ ਜੇ
ਹਾਂ ਫਿਰ ਤੁਹਾਨੂੰ ਮੈਂ ਹੋਰ ਦੱਸਦਾ, ਮੇਰੀ ਵੀਡੀਓ ਦਫ਼ਤਰ ਵਾਲਿਆਂ ਨਾਲ ਸਰ ਨਾਲ ਬਣਦੇ, ਤੁਸੀਂ ਕਹਿ ਕੇ ਰਿਜ਼ਰਵੀ ਲਵਾ ਲਓ, ਕੀ ਮੰਗਦੇ ਫਿਰ ਆਏ ਨਹੀਂ ਤੁਹਾਡਾ ਜਿੱਤਿਆ ਜਾਂਦਾ ਹੈਗਾ।
ਕੀ ਪਤਾ ਕਿ ਨਾ ਹੀ ਖੜਾ ਹੋਵੇ ਕੋਈ ਇਹਦੇ ਥਾਂ ਤੇ।
ਹਾਂ ਮੇਰੇ ਤੁਹਾਡੀ ਬੇਇੱਜ਼ਤੀ ਕਰਾਉਣ ਤੇ ਆ ਗਏ ਤੁਸੀਂ ਤਾਂ, ਲੋਕ ਸਾਨੂੰ ਕੀ ਕਹਿਣਗੇ, ਨਾਲ ਫਿਰਦੇ ਤੇ ਇਹਨਾਂ ਨੇ ਹਰਾਤਾ।
ਦੇਖੋ ਗੱਲ ਉਹ ਹੈ ਵੀ ਕਹਿੰਦੇ ਰੱਬ ਨੂੰ ਰਾੜਾ ਜਾਣੇ, ਬੈਰੀ ਨੂੰ ਕਦੇ ਮਾੜਾ ਜਾਣੀ, ਦੁਸ਼ਮਣ ਨੂੰ ਕਮਜ਼ੋਰ ਨਾ ਸਮਝੋ। ਠੀਕ ਹੈ,
ਹਾਂ
ਅੱਛਾ ਚੱਲ ਕੋਈ ਨਾ।
ਉਹ ਵੀ ਕੰਮ ਚਲਾਉਣ ਬਰਾਬਰ ਚਲਾਊ ਅਗਲਾ।
ਉਹੀ ਲੱਗਦਾ ਜਿਹੜਾ ਸੁੱਖੀ ਗੀਤਕਾਰ ਹੈ, ਮੈਨੂੰ ਉਹਦੇ ਲੱਛਣ ਖਰਾਬ ਲੱਗਦੇ ਨੇ। ਖੜਾ ਹੋਊਗਾ ਤੁਹਾਡੇ ਲਵੇ ਉਹ,
ਅੱਛਾ
ਉਹ ਖੜਾ ਹੋ
ਨਾਲੇ ਤੁਹਾਡੇ ਨਾਲ ਫਿਰਦਾ, ਨਾਲੇ ਜਿਹਦੇ ਨਾਲ ਫਿਰਦਾ।
ਫੇਰ
ਹਾਂ ਨਾਲ ਨਾਲ ਫਿਰਦਾ ਹੈਗਾ।
ਹਾਂ ਹਾਂ ਜ਼ੋਰ ਲਾ ਲਿਓ, ਚੱਲ ਕੋਈ ਨਹੀਂ ਭਾਈ, ਆਪਣੀ ਮਰਜ਼ੀ ਕਰੋ।
ਆਏ ਤਾਂ ਫਿਰ ਉਹਨਾਂ ਨੂੰ ਮੈਂ ਕਿਹਾ ਸੀ, ਸਮਝਾਏ ਤੇ ਸਮਝਾਇਆ ਸੀ। ਹਾਂ ਆਪਦੀ ਮਰਜ਼ੀ ਕਰਨਗੇ।
ਹਾਂ ਮੈਂ ਚੱਲ ਮੈਂ ਤਾਂ ਮਾੜੇ ਡੰਗਰ ਦੇਖਾਂ, ਫਿਰ ਕਹਿਣਗੇ ਸਾਡਾ ਡੰਗਰ ਵੀ ਨਹੀਂ ਸਾਂਭਦਾ ਹੈਗਾ।
ਇਹ ਲੋਕ ਨੇ ਉੱਤੋਂ ਕੁਛ ਹੋਰ ਹੁੰਦੇ ਨੇ, ਵਿੱਚੋਂ ਕੁਛ ਹੋਰ ਹੁੰਦੇ ਨੇ। ਤਾਂ ਚੱਲ ਮਾਰੇ ਕਿਹੜਾ
ਹਾਂ।
ਠੀਕ ਹੈ, ਚੱਲ ਤੈਂ ਜਾਣਾ ਦੀ ਸਮਝਾ ਗਿਆ ਇਹਨਾਂ ਨੂੰ ਜਿੰਨਾ ਸਮਝਾਇਆ ਹੋਰ ਸਮਝਾਉਣ ਦਾ ਤਾਂ।
ਹੋਰ ਸਮਝਾਉਣ ਦਾ ਹੱਕ ਦਾ ਬਣਦਾ ਹੈ ਵੀ ਹੁਣ ਐ ਨਹੀਂ ਵੀ ਇਹਦਾ ਹੁਣ ਅੱਖਾਂ ਮੀਚ ਕੇ ਪੈਸਾ ਪਾਉਣਾ ਪਊ ਇਹਦਾ ਹੁਣ ਸਾਰੇ ਪਾਸਿਓਂ, ਵੀ ਆਪਾਂ ਆਹ ਨਹੀਂ ਕਰਦੇ, ਆਹ ਨਹੀਂ ਕਰਦੇ, ਇਹ ਤਾਂ ਕਰਨਾ ਹੀ ਪਊ ਸਾਰਾ ਕੁਝ।
ਹਾਂ ਹਾਂ ਇਹ ਤਾਂ ਕਰਨਾ ਲੱਗੂ।
ਹਾਂ ਜਾਂ ਫਿਰ ਪੰਗਾ ਨਾ ਲਓ, ਦੋ ਗੱਲਾਂ ਨੇ ਆਪਣੇ ਕੋਲ ਤਾਂ।
ਹੋਰ ਕੀ ਕਰੀਏ ਫਿਰ, ਕੋਈ ਮੰਨਦਾ ਨਹੀਂ।
ਹਾਂ ਨਾਲ ਤਾਂ ਲਾਲਚ ਹੈ।
ਹਾਂ ਵੀ ਹਾਂ ਵੀ ਜੱਗੇ, ਕੀ ਹਾਲ ਆ?
ਉਹ ਹੋਰ ਬਾਈ ਜੀ ਕੀ ਹਾਲ ਨੇ? ਠੀਕ ਹੈ ਠੀਕ ਹੈ, ਆਪਾਂ ਹੋ ਗਏ ਵੋਟਾਂ 'ਚ ਖੜੇ, ਵੋਟ ਪਾਉਣੀ ਨਾਲੇ ਸਪੋਰਟ ਕਰਨੀ ਹੈ ਵੱਧ ਤੋਂ ਵੱਧ।
ਅੱਛਾ ਠੀਕ ਹੈ, ਮਹਾ ਪਰਵਾਹ ਨਾ ਕਰ, ਮਹਾ ਚੱਕ ਲਾਂਗੇ, ਚੱਕ ਲਾਂਗੇ ਫੱਟੇ ਮਹਾ ਹੈ।
ਹਾਂ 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 ਠੀਕ ਹੈ, ਵਧੀਆ।
ਹੋਰ ਦੱਸ ਫਿਰ ਕੁਛ।
ਤੂੰ ਦੱਸ ਕੋਈ ਸਾਡੇ ਲਈ ਕਿਸੇ ਸੇਵਾ ਹੋਈ?
ਠੀਕ ਹੈ ਬਈ, ਇੱਕ ਨਾ ਹੁਣ ਬਈ ਇਹ ਭੈਣ ਦਾ ਸਾਈਕਲ ਸਰ ਖਰਾਬ ਹੋ ਰਹੇਗਾ, ਹੁਣ ਚੱਲਦਾ ਨਹੀਂ ਕਰਦੇ ਨੇ, ਇੱਕ ਹੁਣ ਇਹਦਾ ਸਾਈਕਲ ਲੈ ਕੇ ਦੇ।
ਤੂੰ ਐ ਕਰ, ਸਿਰਬੇ ਜਾਈ ਸਿੰਗਲੇ ਵਾਲੇ ਦੇ, ਮੇਰਾ ਨਾਮ ਲੈ ਦੀ ਉੱਥੋਂ ਨਵਾਂ ਲਈ।
ਅੱਛਾ। ਅੱਛਾ।
ਇਹਨੂੰ ਸਿੱਟੇ।
ਬਸ ਠੀਕ ਹੈ।
ਹਾਂ, ਹੋਰ ਕੋਈ ਸੇਵਾ ਹੋਈ ਤਾਂ ਦੱਸੀ।
ਬਸ ਠੀਕ ਹੈ।
ਹਾਂ।
ਤੇ ਹੋਰ ਫਿਰ ਬਾਕੀ ਆਪਾਂ ਪਰਵਾਹ ਨਾ ਕਰ।
ਬਸ ਹਾਂ, ਪੂਰਾ ਲਾ ਦੀ ਜ਼ੋਰ।
ਆਪਾਂ ਤੇਰੇ ਬਰਾਬਰ ਖੜੇ ਆ, ਮਹਾ ਬੇਫਿਕਰ ਰਹਿ।
ਬਸ ਠੀਕ ਹੈ।
ਹੂੰ।
ਹਾਂ।
ਚੱਕ ਲਾਂਗੇ ਫੱਟੇ ਮਹਾ।
ਠੀਕ ਹੈ।
ਤੇ ਬਾਕੀ।
ਹਾਂ ਹਾਂ, ਜੀ ਹੱਥਣੇ ਬਾਗਲ ਚ।
ਅੱਛਾ ਅੱਛਾ।
ਹਾਂ, ਫੀਮਲ ਨੂੰ ਫੀਮ ਮਿਲੂ, ਭੁੱਕਣ ਨੂੰ ਭੁੱਕੀ, ਦਾਰੂ ਨੂੰ ਦਾਰੂ, ਸਭ ਕੁਝ ਮਿਲੂ।
ਬਸ ਠੀਕ ਹੈ।
ਹਾਂ, ਚੰਗਾ ਬਾਈ ਹੈ।
ਚੰਗਾ ਬਾਈ।
ਠੀਕ ਹੈ, ਠੀਕ ਹੈ ਬਾਈ।
ਆਹਾ, ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ?
ਕਿਵੇਂ ਬਹਿ ਗਏ?
ਹੋਰ ਕਿਵੇਂ ਮਹਿੰਦਰ?
ਮੈਂ ਤਾਂ ਠੀਕ ਆਵਾਂ, ਕਿਵੇਂ ਬਹਿ ਗਿਆ? ਆਏ ਹਾਏ,
ਬਸ ਮੈਂ ਤਾਂ ਚਿੰਤਾ ਜੀ ਪੈ ਰਿਹਾ।
ਕੀ ਗੱਲ, ਕਾਹਦੀ ਚਿੰਤਾ ਹੋ ਗਈ ਤੈਨੂੰ?
ਚਿੰਤਾ ਕੀ ਦੱਸਾਂ ਤੈਨੂੰ ਮਹਿੰਦਰ, ਮੇਰੇ ਕੋਲ ਕੱਲ ਕਈ ਬੰਦੇ ਆਏ।
ਹਾਂ, ਕਿਵੇਂ, ਕੀ ਗੱਲ ਹੋ ਗਈ?
ਦੇਖ, ਪੂਰ ਆਇਆ ਉਧਰੋਂ ਪਰਲੇ ਵਿਹੜਿਓਂ।
ਉਹ ਸਿੱਖਾਂ ਦਾ?
ਹਾਂ।
ਹਾਂ।
ਇਧਰੋਂ ਆ ਗਿਆ ਜੱਟਾ।
ਅੱਛਾ, ਜਾਂਟਾ ਫੌਜੀ।
ਹਾਂ।
ਅੱਛਾ।
ਤੇ ਇੱਕ ਆਪਣਾ ਕੀ ਆਖੀ ਨੇ ਓਏ ਗਿਆਨੇ ਕੇ ਲਾਣੇ ਚੋਂ,
ਅੱਛਾ, ਗਿਆਨ ਕੇ ਲਾਉਣ ਚ ਮੈਨੂੰ ਲੱਗਦਾ ਉਹ ਬੁੜਾ ਜਾ ਦਿਆਲ, ਦਿਆਲ ਸਮਝ ਗਿਆ, ਹਾਂ ਦਿਆਲ ਹੈ।
ਉਹ ਗੁਰਦਿਆਲ। ਹਾਂ, ਉਹ ਟੈਂਪੂ ਜਿਹੇ ਵਾਲਾ ਹੈ।
ਠੀਕ ਹੈ, ਠੀਕ ਹੈ, ਹਾਂ।
ਉਹ ਕਹਿੰਦੇ ਭਾਈ ਤੂੰ ਐ ਕਰ, ਤੂੰ ਬੰਦਾ ਸਿਆਣਾ, ਠੀਕ ਹੈ, ਵੀ ਤੂੰ ਜੇ ਸਰਪੰਚੀ 'ਚ ਖੜਾ ਕਰੀਏ ਤੈਨੂੰ, ਕਹਿੰਦਾ ਉਹ ਮੁੰਡਾ ਖੜਾ ਹੁੰਦਾ ਹੈ ਜੱਗਾ।
ਹੂੰ। ਹਾਂ, ਉਹ ਤਾਂ ਗੱਲ ਹੈ। ਯਾਰ ਮੈਂ ਪਹਿਲਾਂ ਮੇਰੀ ਸੁਣ ਤੂੰ ਪਹਿਲਾਂ, ਮੈਂ ਉਹਦਾ ਕਹਣਾ ਮੈਂ ਉਬਲਿਆ ਫਿਰਦਾ, ਪਹਿਲਾਂ ਤਾਂ ਮੇਰੀ ਸੁਣ।
ਹਾਂ, ਠੀਕ ਹੈ।
ਕੱਲ ਤਾਂ ਯਾਰ ਹੁਣ ਤੜਕੀ ਉਹਨਾਂ ਦੇ ਘਰੇ ਹੋ ਦੀ ਇਕੱਠ ਜੱਗੇ ਕੇ ਕੋਰ ਦੀ ਕੋਰ ਵਾਲਾ ਤੇ ਕੋਈ ਪਿੰਡ ਚ ਹੋਣਾ, ਮੈਂ ਤਾਂ ਘੱਟ ਜੀ ਜਾਣਦਾ ਨਾ ਹੈਗਾ।
ਹਾਂ। ਅੱਛਾ।
ਉਹ ਗੱਲ ਚੱਲ ਰਹੀ ਸੀ ਜਿਹੜੀ ਇਹਦੀ ਜੱਗੇ ਦੀ ਮਾਂ ਹੈ, ਬੁੜੀਆਂ ਬੜੀਆਂ ਨਾਲ ਇਹਨੇ ਕਰੀ ਹੋਣੀ ਮੁਲਾਕਾਤ, ਫਿਰਦੇ ਨੇ ਹੁਣ ਕਹਿੰਦੇ ਹਰੇਕ ਕੰਪੇਨ ਕਰਦਾ।
ਹੂੰ। ਅੱਛਾ।
ਉਹ ਕਹਿੰਦੀ ਵੀ ਮੈਂ ਛੌਲ ਦੇ ਦੂੰਗੀ ਸਾਰੀਆਂ ਨੂੰ।
ਹੂੰ।
ਜਿਹੜੀ ਇਹਦੀ ਜੱਗੇ ਦੀ ਭਰਜਾਈ ਹੈ, ਹੈਗੀ ਤੇਜ਼ ਹੀ ਹੈ ਥੋੜੀ ਜਿਹੀ ਉਹ, ਉਹਨੇ ਆ ਕੇ ਰੌਲਾ ਪਾ ਲਿਆ।
ਹੂੰ। ਅੱਛਾ। ਹੂੰ।
ਉਹ ਕਹਿੰਦੀ ਤੂੰ ਐ ਹੋ ਜਾਊਗਾ, ਬਾਹ ਹੋ ਜਾਊਗਾ, ਤੁਸੀਂ ਤਾਂ ਲੱਖਾਂ ਦਾ ਖਰਚਾ ਐ ਕਰ ਦੋਗੇ।
ਹੂੰ ਹੂੰ।
ਚੱਲ ਵਿੱਚ ਬਈ ਮੈਂ ਵੀ ਵਗ ਗਿਆ, ਮੈਂ ਕਿਹਾ ਫਿਰ ਖਰਚਾ ਤਾਂ ਹੋਊਗੀ ਹੈ।
ਠੀਕ ਹੈ। ਹੂੰ।
ਤੈਨੂੰ ਪਤਾ ਹੋਣਾ ਜਦੋਂ ਸਰਪੰਚੀ ਦੇ ਦੀਆਂ ਉਹ ਨਾ ਉਹਦੀਆਂ ਐਮਐਲਏ ਦੀਆਂ ਚੋਣਾਂ ਦੀ ਮੈਨੂੰ ਲੱਗਦਾ ਆਪਾਂ ਦੋ ਇਕੱਠੀ ਤੇ ਮੇਰੇ ਪਿੰਡ ਕਣੀਆਂ ਦੀ, ਉਦੋਂ ਕਿੰਨਾ ਖਰਚ ਹੋਇਆ, ਆਪਾਂ ਦੋ ਹੀ ਮੂਹਰੇ ਤੇ ਹੈ, ਲੋਕਾਂ ਨੇ ਮੋਟਰਸਾਈਕਲਾਂ 'ਚ ਤੇਲ,
ਹੂੰ। ਹਾਂ ਹਾਂ, ਇਕੱਠੇ ਤੇ ਹਾਂ। ਹਾਂ, ਬਹੁਤ ਖਰਚਾ ਦੇਖ। ਡਿਊਟੀ ਆਪਾਂ ਨੇ, ਗੱਲ ਸੁਣ, ਤੇਲ ਦੀ, ਭੁੱਕੀ ਦਾ, ਸ਼ਰਾਬ ਦਾ, ਆਗੇ ਨਾ ਤਾਂ ਪੀਂਦੇ ਤੇ ਆਪਾਂ ਤੋਂ, ਨਾਲੇ ਪੀ ਕੇ ਆਪਾਂ ਨੂੰ ਇਹ ਪਾੜ ਦੇ ਤੇ।
ਹਾਂ, ਸ਼ਰਾਬ ਦਾ, ਹਾਂ, ਆਪਾਂ ਨੂੰ ਪੜਦੇ, ਪਰ ਆਪਾਂ ਜਿੱਤਿਆ ਆ, ਆਪਾਂ ਜਿੱਤਿਆ ਕੇ ਦਿਖਾਇਆ ਵੀ ਉਹ ਪਿਆ ਜਿੱਤਿਆ ਆ।
ਹਾਂ, ਜਿੱਤਿਆ ਆ। ਹਾਂ ਹਾਂ।
ਗੱਲ ਹੋਈ ਆ ਪਹਿਲਾਂ, ਸੁਣੋ ਮੇਰੀ ਗੱਲ, ਲੋਕ ਨੇ ਨਸ਼ੇੜੀ ਜ਼ਿਆਦੇ, ਲੋਕ ਨਹੀਂ ਇਹ ਚੀਜ਼ਾਂ ਦੇਖਦੇ ਕੋਈ ਮਰੇ ਕੋਈ ਬਚੇ, ਹਰੇਕ ਨੂੰ ਹੈਗਾ ਮਤਲਬ ਆਪਦੇ ਤੱਕ ਹੋਣਾ।
ਹਾਂ, ਠੀਕ ਹੈ। ਹੂੰ। ਅੱਛਾ।
ਹੁਣ ਉਹ ਪਹਿਲਾਂ ਵਾਲਾ ਟਾਈਮ ਗਿਆ, ਹੁਣ ਇਹਨਾਂ ਨੂੰ ਤਾਂ ਐਂ ਵੀ ਅਸੀਂ ਫੂਸੀ ਪੂੜੇ 'ਚ ਪਕਾ ਕੇ ਹੀ ਜਿੱਤ ਜਾਵਾਂਗੇ, ਕਿਵੇਂ ਜਿੱਤ ਜਾਣਗੇ ਯਾਰ।
ਹੁਣ ਨਹੀਂ, ਕੱਲ ਮੇਰੇ ਕੋਲੇ ਆਏ ਤੇ ਉਹ ਉਹ ਕਹਿੰਦੇ ਵੀ ਉਹਨਾਂ ਦੇ ਕਲੇਸ਼ ਹੋ ਰਿਹਾ ਸੀ।
ਅੱਛਾ। ਹਾਂ
ਉਹਦੀ ਜਿਹੜੀ ਭਰਜਾਈ ਹੈ, ਉਹ ਤੇਜ਼ ਦੱਸਦੇ ਨੇ ਥੋੜੀ ਜਿਹੀ।
ਹਾਂ ਹਾਂ, ਹੈਗੀ ਆ ਮੇਰੇ ਕੋਲ ਇਸਰੀ ਨੇ ਲੜੀਆਂ ਜਾਂਦੀਆਂ
ਕਲੇਸ਼ਣ ਕਹਿੰਦੇ ਵੀ ਐਂ ਕਰਕੇ ਐ ਕਰੇ, ਜਦ ਉਹ ਹੁਣੇ ਕਲੇਸ਼ ਹੈ, ਉਹ ਸਰਪੰਚੀ ਕਿਵੇਂ ਕਰੂਗਾ ਉਹ?
ਯਾਰ। ਮੈਨੂੰ ਐਂ ਦੱਸ, ਸਾਰੇ ਜੇ ਸੋਥਾ ਹੋਵੇ ਘਰ 'ਚ, ਹੁਣ ਨੂੰ ਜੱਗੇ ਨੂੰ ਕਿੱਦੇ ਦੀ ਨਾ ਵਿਆਹ ਦੀ।
ਹੂੰ। ਹਾਂ। ਠੀਕ ਹੈ।
ਮਾਮੇ ਭੂਆ ਦੀ ਆਉਂਦੀਆਂ, ਮੈਨੂੰ ਲੱਗਦਾ ਗਿਆਰਾਂ ਕੁੜੀਆਂ ਨੇ, ਮੈਂ ਸਾਰਿਆਂ ਨੂੰ ਜਾਣਦਾ।
ਹੂੰ।
ਹਾਲ ਤੱਕ ਉਹ ਫਿਰਦਾ ਇਕੱਲਾ ਹੀ।
ਪਹਿਲਾਂ ਤਾਂ ਮਹਿੰਦਰ ਗੱਲ ਸੁਣ, ਪਹਿਲਾਂ ਤਾਂ ਦੀ ਸਰਪੰਚੀ ਹੋਰ ਹਿਸਾਬ ਦੀ, ਠੀਕ ਹੈ, ਹੁਣ ਸਰਪੰਚੀ ਹੈ ਬਹੁਤ ਔਖੀ, ਜੇ ਘਰ ਦੀ ਇਹ ਰਹਿ ਜੇ ਉਹੀ ਸਰਪੰਚੀ ਬਹੁਤ ਹੈ।
ਹਾਂ ਹਾਂ। ਦੇਖ, ਉਹ ਵੀ ਵਧੀ- ਦੇਖ, ਇੱਕ ਤਾਂ ਘਰੇ ਇਹਨਾਂ ਦੇ ਕਲੇਸ਼ ਰਹਿੰਦਾ ਹੈ।
ਹਾਂ।
ਦੂਜੀ ਗੱਲ, ਉਹ ਟਾਈਮ ਪਹਿਲਾਂ ਵਾਲਾ ਗਿਆ ਹੁਣ।
ਹੂੰ।
ਹੁਣ ਜ਼ਮਾਨੇ ਦਾ ਫਰਕ ਪੈ ਗਿਆ, ਹੁਣ ਤਾਂ ਲੋਕ ਖਾਂਦੇ ਕਿਤੇ ਹੋਰ ਨੇ, ਵੋਟ ਕਿਤੇ ਹੋਰ ਪਾਉਂਦੇ।
ਗਿਆ ਉਹ ਤਾਂ। ਲੈ ਲੈ ਰਿਸ਼ਤੇਦਾਰਾ ਗੱਲ ਸੁਣ ਮੇਰੀ, ਹੁਣ ਚਲੋ ਦੋ ਜੀ ਲੜ ਪਏ ਗਵਾਂਢੀ, ਠੀਕ ਹੈ ਕਿ ਨਹੀਂ?
ਹੂੰ। ਹੂੰ। ਹਾਂ। ਹੂੰ।
ਲੜੇ ਹੋ ਜੇ ਇੱਕ ਦੀ ਕਹਾਂਗੇ ਆਪਾਂ, ਇੱਕ ਤਾਂ ਵਿਰੁੱਧ ਹੋ ਗਏ ਆਪਣੇ, ਹੋ ਗਿਆ ਕਿ ਨਹੀਂ?
ਹਾਂ, ਇੱਕ ਦਾ ਵਿਰੁੱਧ ਹੋ ਗਿਆ। ਚੱਲ ਐਂ ਕਰੀ, ਸੁਣੋ ਮੇਰੀ ਗੱਲ ਸਰਦਾਰ ਸਾਹਿਬ।
ਹਾਂ ਹਾਂ।
ਚਲੋ ਮੈਂ ਤਾਂ ਯਾਰ ਉੱਥੋਂ ਔਖਾ ਜਿਹਾ ਹੋ ਕੇ ਆਇਆ ਸੀਗਾ, ਚੂੰ ਚੂੰ ਜੇ ਕਰੀਏ। ਚੱਲ ਮੈਨੂੰ ਐ ਸੁਣ, ਦੇਖ ਮੈਂ ਤਾਂ ਮਾੜਾ ਜਿਹਾ ਰਾਇ ਤਾਂ ਸੁਣ ਮੇਰੀ ਗੱਲ, ਮੈਂ ਤੇਰੇ ਕੋਲੇ ਆਉਂਗਾ ਫਿਰ ਹੱਥ ਨੇ ਜੇ ਰਾਇ ਲੈਣੀ ਹੈ।
ਹੁਣ ਕਿਵੇਂ ਕਰੀਏ ਆਪਾਂ? ਤੂੰ ਰਾਏ ਦੇ ਮੈਨੂੰ। ਹਾਂ ਠੀਕ ਹੈ, ਠੀਕ ਹੈ।
ਹੁਣ ਤਾਂ ਕਿਰਾ ਮੈਨੂੰ ਦੇਖਣਗੇ, ਮੈਂ ਤਾਂ ਮੈਂ ਇਸ ਨੂੰ ਖੋਲ ਕੇ ਆਇਆ ਸੀ, ਮੇਰਾ ਪਾਣੀ ਪੀ ਲਿਆਊਗਾ।
ਉਹਨਾਂ ਨੇ ਪਾ ਰੱਖਿਆ ਜ਼ੋਰ ਮੇਰੇ ਤੇ, ਮੈਂ ਕਿਹਾ ਭਾਈ ਮੈਂ ਨੀ ਇਹ ਗੱਲ ਚਾਹੁੰਦਾ ਹੈਗਾ, ਸਿਆਣਾ ਠੀਕ ਹੈ, ਮੈਂ ਸਮਝਦਾਰ ਹਾਂ, ਮੇਰੀ ਸਮਝਦਾਰੀ ਇਹ ਅ, ਖਰਾਬ ਕਰਨਗੇ।
ਹਾਂ, ਸਮਝਦਾਰੀ ਠੀਕ ਹੈ, ਸਿਆਣਾ ਹੈਗਾ। ਪਹਿਲਾਂ ਆਏ ਵੀ ਤੇਰੇ ਕੋਲ ਤੋਂ ਉਹਦੇ ਮੈਂ ਦੇਖਿਆ ਸੀਗਾ।
ਹਾਂ
ਆਸ ਜੇ ਸਹੀ ਪੁੱਛਦਾ, ਮੈਂ ਤਾਂ ਉਹਨਾਂ ਨੂੰ ਉਹਦੇ ਵੀ ਸਲਾਹ ਦਿੱਤੀ ਸੀ।
ਹਾਂ।
ਮੈਂ ਕਿਹਾ ਤੁਸੀਂ ਉਹ ਬੰਦੇ ਨੂੰ ਦੇਖ ਲਓ, ਤੇਰਾ ਤਾਇਆ ਚੰਗਾ ਸਿਆਣਾ ਬੰਦਾ ਹੈ, ਮੰਨਦਾ ਨਹੀਂ। ਇਹਨਾਂ ਤਾਂ ਦੋਵਾਂ ਨੇ ਗਿੱਟ ਮਿੱਟ ਜੇ ਕਰ, ਇਹ ਕਿਹੜਾ ਸੁਣਦੇ ਨਹੀਂ ਕਿਸੇ ਸਿਆਣੇ ਦੀ।
ਉਹ ਤਾਂ ਕਹਿੰਦੇ ਵੀ ਦੇਖ ਤੂੰ ਪਹਿਲਾਂ ਵੀ ਲੋਕਾਂ ਦੇ ਇੰਨੇ ਫਾਇਦੇ ਕਰਦਾ ਹੈ, ਪੁਲਿਸ 'ਚ ਕੀ ਚੌਂਕੀ 'ਚ ਕੀ ਆਪਣੇ ਕਚਹਿਰੀ ਥਾਣੇ 'ਚ ਵੀ ਤੇਰੀ ਭਾਈ ਵਧੀਆ ਵੀ ਵਧੀਆ ਚੱਲਦੀ ਹੈ ਤੇਰੀ ਹੈ, ਵੀ ਹੁਣ ਤੂੰ ਸਰਪੰਚੀ ਕਿਵੇਂ ਨਹੀਂ ਚਲਾਵੇਂਗਾ?
ਹੁੰਦੀ ਹੈ ਵੀ ਪੁਲਿਸ ਥਾਣੇ ਦਰਵਾਜ਼ੇ। ਮੈਨੂੰ ਪਤਾ ਹੈ, ਮੇਰੇ ਨਾਲ ਵੀਹ ਦੀ ਤੋਂ ਗਵਾਹੀ ਪਾ ਕੇ ਮੇਰੇ ਸਾਹਮਣੇ ਕਚਹਿਰੀਆਂ 'ਚ ਆਪਾਂ ਇਕੱਠੇ ਉਹਨਾਂ ਨੇ, ਮੈਨੂੰ ਪਤਾ। ਹਾਂ, ਇਹ ਤਾਂ ਚੱਲ ਐਂ ਕਰੋ, ਕੋਈ ਗੱਲ ਨਹੀਂ, ਆਪਾਂ ਇਹ ਸਲਾਹ ਕਰਾਂਗੇ ਆ ਕੇ ਹੱਥ ਨੇ।
ਹਾਂ ਠੀਕ ਹੈ,
ਤੇ ਮੈਂ ਹੁਣ ਚੱਲਿਆ, ਮੈਂ ਮਾੜਾ ਜਿਹਾ ਡੰਗਰ ਦੇ ਲਾਂ, ਮੈਂ ਤਾਂ ਮੈਂਸ ਖੋਲ ਕੇ ਆਇਆ ਸੀ, ਪਾਣੀ ਪੀ ਲਿਆਉਣਾ ਕਿਤੇ ਵੜ ਜੇ ਕਿਸੇ ਪਾਸੇ।
ਇਹ ਤਾਂ ਜ਼ਰੂਰੀ ਹੈ ਕਿਤੇ ਡੰਗਰ ਭੁੱਖੇ ਰਹਿਣ।
ਹੋਰ ਹਾਂ ਹਾਂ, ਠੀਕ ਹੈ।
ਹਾਂ ਕਰ ਕੰਮ ਭਾਈ।